ਸੰਗਰੂਰ ਦੇ ਡਿੜਬਾ ਵਿੱਚ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ ਪਿਛਲੇ 1 ਮਹੀਨੇ ਵਿੱਚ ਡਿੜਬਾ ਵਿੱਚ ਲਗਭਗ 5 ਦੇ ਕਰੀਬ ਚੋਰੀ ਦੀਆਂ ਵਾਰਦਾਤਾਂ ਹੋ ਚੁੱਕੀਆਂ ਹਨ ਪਰ ਪੁਲਿਸ ਚੋਰਾਂ ਨੂੰ ਫੜਨ ਵਿੱਚ ਅਸਫਲ ਰਹੀ ਹੈ ਤਾਜ਼ਾ ਘਟਨਾ ਡਿੜਬਾ ਦੀ ਹੈ ਜਿੱਥੇ ਕਿ ਇੱਕ ਲੋਹੇ ਦੀ ਦੁਕਾਨ ਵਿੱਚ ਬੀਤੀ ਰਾਤ ਚੋਰ ਦਾਖਲ ਹੁੰਦੇ ਹਨ ਅਤੇ ਉੱਥੇ ਪਿਆ 60 ਕਿਲੋ ਦੇ ਕਰੀਬ ਦਾ ਗੱਲਾ ਚੁੱਕ ਕੇ ਲੈ ਜਾਂਦੇ ਹਨ ਚੋਰੀ ਦੀ ਇਹ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ ਦੁਕਾਨਦਾਰ ਨੇ ਦੱਸਿਆ ਕਿ ਪੀਤੀ ਰਾਤ ਉਹਨਾਂ ਨੂੰ ਚੌਂਕੀਦਾਰ ਦਾ ਫੋਨ ਆਇਆ ਕਿ ਉਹਨਾਂ ਦੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਹੈ ਜਦੋਂ ਉਹਨਾਂ ਨੇ ਦੁਕਾਨ ਵਿੱਚ ਜਾ ਕੇ ਦੇਖਿਆ ਤਾਂ ਦੁਕਾਨ ਵਿੱਚ ਪਿਆ ਗੱਲਾਂ ਗਾਇਬ ਸੀ ਗੱਲੇ ਵਿੱਚ 15000 ਰੁਪਏ ਦੇ ਕਰੀਬ ਨਕਦੀ ਅਤੇ ਬੈਂਕ ਦੇ ਚੈੱਕ ਬੁੱਕ ਅਤੇ ਪਾਸਬੁੱਕਾਂ ਸਨ ਜੋ ਕਿ ਚੋਰ ਗੱਲੇ ਦੇ ਨਾਲ ਹੀ ਚੁੱਕ ਕੇ ਲੈ ਗਏ ਦੁਕਾਨਦਾਰਾਂ ਨੇ ਮੰਗ ਕੀਤੀ ਹੈ ਕਿ ਪੁਲਿਸ ਚੋਰਾਂ ਖਿਲਾਫ ਸਖਤ ਐਕਸ਼ਨ ਲਵੇ ਅਤੇ ਰਾਤ ਸਮੇਂ ਪੁਲਿਸ ਆਪਣੀ ਮੁਸਤੈਦੀ ਵਧਾਏ ਤਾ ਜੋ ਕਿ ਇਹ ਚੋਰੀ ਦੀਆਂ ਘਟਨਾਵਾਂ ਰੁਕ ਸਕਣ ਤੁਸੀਂ ਵੀ ਦੇਖੋ ਸੀਸੀਟੀਵੀ ਵੀਡੀਓ ਜਿਸ ਵਿੱਚ ਚੋਰ ਸਰੇ ਆਮ ਦੁਕਾਨ ਦਾ ਸ਼ਟਰ ਤੋੜ ਕੇ ਅੰਦਰੋਂ 60 ਕਿਲੋ ਦੇ ਕਰੀਬ ਦਾ ਗੱਲਾ ਆਸਾਨੀ ਨਾਲ ਝੁੱਕ ਕੇ ਲੈ ਜਾਂਦੇ ਹਨ ਹਾਂ ਨਾਮ ਕੀ ਨਾਮ ਹੋ ਜੀ ਸ਼੍ਰੀ ਰਾਮ ਗੋਹਿਲ ਫਰਮ ਜਗਦੰਬੇ ਇੰਟਰਪ੍ਰਾਈਜ਼ ਢੜਬਾ ਮੰਡੀ ਸ਼ਰੀ ਪੰਜਾਬ ਮਾਰਕੀਟ ਢੜਬਾ ਕੀ ਘਟਨਾ ਵਾਪਰੀ ਬੋਲੀ ਜੀ ਵੀਰ ਜੀ ਅੱਸੀ ਤਕਰੀਬਨ ਕੋਈ 6 ਵਜੇ ਸਾਡਾ ਜਿਹੜਾ ਢੜਬਾ ਮਾਰਕੀਟ 'ਚ ਚੌਂਕੀਦਾਰ ਹੈ ਉਹ ਚੌਂਕੀਦਾਰ ਦਾ ਫੋਨ ਗਿਆ ਬੀ ਐਸ ਕਰਕੇ ਥੋਡੀ ਦੁਕਾਨ ਦਾ ਜਿੰਦਾ ਟੁੱਟਿਆ ਪਿਆ ਜਦੋਂ ਅਸੀਂ ਤਿੰਨੇ ਦੋਏ ਬੇਟੇ ਤੇ ਮੈਂ ਦੁਕਾਨ ਤੇ ਆਏ ਤਾਂ ਬਾਹਰੋਂ ਦੇਖਿਆ ਜਿੰਦਾ ਜਿੱਥੇ ਜਿੰਦਾ ਪਾਨੇ ਉਹਦੀ ਹੁੱਕ ਟੁੱਟ ਕੇ ਅੰਦਰ ਉਹ ਜਦੋਂ ਐਂਟਰ ਹੋਏ ਤਾਂ ਸਾਡੀ ਦੁਕਾਨ ਤੋਂ ਸਾਡਾ ਗੱਲਾ ਗੈਬ ਸੀ ਗੱਲੇ 'ਚ ਤਕਰੀਬਨ ਕੋਈ 15-16000 ਰੁਪਇਆ ਸੀ ਜਿਹੜਾ ਕੈਸ਼ ਸੀ ਉਹਦੇ 'ਚ ਸੋ ਬਾਕੀ ਸਾਡੀਆਂ ਸਾਰੀਆਂ ਚੈੱਕ ਬੁੱਕਾਂ ਤੇ ਸਾਡੀਆਂ ਸੇਵਿੰਗ ਅਕਾਊਂਟ ਦੀਆਂ ਚੈੱਕ ਬੁੱਕਾਂ ਉਹਦੇ ਵਿੱਚ ਸੀ ਚੋਰ ਇਸ ਤੋਂ ਲਗਭਗ ਨੁਕਸਾਨ। ਹੋਰ ਸਾਡੀ ਦੁਕਾਨ ਤੋਂ ਕੋਈ ਨੁਕਸਾਨ ਨਹੀਂ ਹੋਇਆ। ਜਿਵੇਂ ਲੋਹੇ ਦਾ ਸਮਾਨ ਆਈ ਨਹੀਂ ਨਹੀਂ ਲੋਹੇ ਦਾ ਵੀਰ ਜੀ ਕੋਈ ਕੀਮਤੀ ਸਮਾਨ ਨਹੀਂ ਹੋਇਆ। ਲੈਪਟਾਪ ਵੀ ਇੱਥੇ ਪਿਆ ਸੀ ਉਹ ਵੀ ਉਰੇ ਪਿਆ। ਸਾਡੀਆਂ ਬੁੱਕਾਂ ਕਿਤਾਬਾਂ ਸਾਰੀਆਂ ਇੱਥੇ ਹੀ ਪਈਆਂ। ਕੈਮਰੇ ਵੀ ਲੱਗੇ ਹੋਏ ਨੇ ਜੀ। ਕੈਮਰੇ ਲੱਗੇ ਹੋਏ ਨੇ ਸਾਰੇ। ਕੁਝ ਕੈਮਰੇ ਕੈਮਰੇ ਦੇ ਵਿੱਚ ਤਿੰਨ ਜਣੇ ਮਤਲਬ ਦੋ ਜਣੇ ਐਂਟਰ ਹੁੰਦੇ ਨੇ ਇੱਕ ਵਾਰ ਖੜਦਾ। ਉਹਨਾਂ ਦੇ ਮੂੰਹ ਬੰਨੇ ਹੋਏ ਸੀ। ਤੇ ਉਹ ਕੈਮਰੇ 'ਚ ਫੋਟੋ ਆ ਗਈਆਂ ਸਾਰੀਆਂ। ਉਹ ਜਾਂਦੇ ਗੱਲਾਂ ਚੱਕ ਕੇ ਲੈ ਕੇ ਜਾਂਦੇ ਨਹੀਂ ਫੋਟੋ ਵੀ ਨਹੀਂ। ਕਾਤੇ ਆਏ ਨੇ ਜੀ। ਉਹ ਉਰੇ ਸਾਨੂੰ ਤਾਂ ਬਾਹਰ ਜਾਂਦੇ ਆਂਦੇ ਕੁਲ ਕੰਪਲੀਟ ਤੁਹਾਡੇ ਵੱਲੋਂ ਹੋ ਰਹੀ ਹੈ। ਮੈਂ ਐਸਐਚਓ ਨੂੰ ਸਵੇਰੀ ਸੀ ਫੋਨ ਕਰਤਾ ਸੀ। ਤਕਰੀਬਨ 6:00 ਵਾ 6:00 ਵਜੇ ਦੇ ਕਰੀਬ। ਉਹਨਾਂ ਨੇ ਉਹਨਾਂ ਦਾ ਏਐਸਸੀ ਰਗਵੀਰ ਸਿੰਘ ਆਇਆ ਸੀ। ਮੌਕਾ ਦੇਖ ਕੇ ਵਾਗ ਗਿਆ। ਹੁਣ ਮੌਕੇ ਦੇ ਉੱਤੇ ਦੋ ਉਹਨਾਂ ਦੇ ਕਾਂਸਟੇਬਲ ਆਏ ਹੋਏ ਨੇ। ਉਹ ਕੈਮਰੇ ਦੀਆਂ ਫੋਟੋਆਂ ਲੈ ਰਹੇ ਨੇ। ਕੋਈ ਕਿਸ ਤਰ੍ਹਾਂ ਦੇਖਦੇ ਹਰੇ ਇਧਰ ਵੱਡੀ ਦੇ ਵਿੱਚ ਚੋਰੀ ਦੇ ਕੰਮ। ਦੇਖੋ ਅਸੀਂ ਜਿਹੜਾ ਸਮਾਜ ਅਸੀਂ ਸਮਾਜ ਕਿਹੜੇ ਪਾਸੇ ਜਾ ਰਿਹਾ ਹੈ। ਇਹ ਸਾਰੇ ਕੰਮ ਜਿਹੜੇ ਨਸ਼ੀਲੀ ਸਾਡੇ ਪੈਦਾ ਹੋ ਰਹੇ ਨੇ। ਇਹਦੇ ਵਿੱਚ ਪ੍ਰਸ਼ਾਸਨ ਨਿਰਡਾ ਮਤਲਬ ਰੋਲਟ ਈ ਲਾਪਣ ਲੱਗ ਰਿਹਾ ਮੈਨੂੰ ਤੇ ਆ ਤਿੰਨ ਚਾਰ ਦਿਨ ਪਹਿਲਾਂ ਸਾਡੇ ਚਾਰ ਦੁਕਾਨਾਂ ਦੇ ਜਿੰਦੇ ਟੁੱਟੇ ਤੇ ਤਕਰੀਬਨ ਰੋਜ਼ ਕੋਈ ਨਾ ਕੋਈ ਵਾਰਦਾਤ ਹੋਣ ਲੱਗ ਗਈ ਇਹਦੇ ਵਿੱਚ ਸਾਡੀ ਪ੍ਰਸ਼ਾਸਨ ਨਿਰ ਢਿੱਲਾ ਚਿੱਲਾ ਲੱਗ ਰਿਹਾ ਮੈਨੂੰ ਕੋਈ ਟ੍ਰੇਸ ਹੋਈ ਹੈ ਚੋਰੀ ਦੀ ਅੱਜ ਤੱਕ ਕੋਈ ਟ੍ਰੇਸ ਨਹੀਂ ਹੋਈ ਅੰਤ ਤੱਕ ਕੋਈ ਕਿਵੇਂ ਲਾਜ਼ਮ ਮਾਹੌਲ ਨੂੰ ਦੇਖ ਕੇ ਵੀ ਨਾ ਮਾਹੌਲ ਨੂੰ ਦੇਖ ਕੇ ਤਾਂ ਐਵੇਂ ਜੀ ਕਰਦਾ ਵੀ ਪੰਜਾਬ ਨੂੰ ਛੱਡ ਜਣਾ ਚਾਹੀਦਾ ਵੀ ਪੰਜਾਬ ਛੱਡ ਕੇ ਕਿਤੇ ਬਾਹਰ ਸਟੇਟ ਦੇ ਵਿੱਚ ਸਾਨੂੰ ਆਪ ਦਾ ਉਹ ਰਹਿਣ ਬਸ਼ੀਦਾ ਬਣਾ ਲੈਣਾ ਚਾਹੀਦਾ ਜਿਵੇਂ ਵਪਾਰੀ ਨੇ ਜਿਹੜੇ ਇਹ ਜਿਹੇ ਮਾਹੌਲ ਦੇ ਵਿੱਚ ਵਪਾਰੀ ਵਪਾਰੀ ਜਿਹੜੇ ਮਾਹੌਲ ਦੇ ਵਿੱਚ ਮਾਹੌਲ ਜਿਹੜਾ ਖਰਾਬ ਹੋ ਰਿਹਾ ਹੈ ਸਾਡੀ ਜਦੋਂ ਕਿ ਸਾਡੀ ਆਪਦੀ ਸਰਕਾਰ ਹੈ ਮੈਂ ਸਰਕਾਰ ਦੇ ਵਿੱਚ ਜੁਆਇੰਟ ਸੈਕਟਰੀ ਆਮ ਆਦਮੀ ਪਾਲਟੀ ਪੰਜਾਬ ਦਾ ਪਰ ਫਿਰ ਵੀ ਮਤਲਬ ਸਰਕਾਰ ਸੀਐਮ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ ਪਰ ਨੀਚੇ ਲੈਵਲ ਤੇ ਕੰਮ ਬਹੁਤ ਵਧੀਆ ਨਹੀਂ ਹੋ ਰਿਹਾ ਪ੍ਰਸ਼ਾਸਨ ਉਹ ਥਾਂ ਦੀ ਥਾਂ ਉਹੀ ਵਿਸ਼ੁਧ ਕੋਰੀ ਉਹੀ ਸੇਮ ਰੇ ਚੀਜ਼ ਉੱਥੇ ਖੜੀ ਹੈ ਜਿਵੇਂ ਬੋਲੀ ਹੁਣ ਪਿਛਲੇ ਦਿਨੀ ਹੈਗਾ ਮੁੱਖ ਮੰਤਰੀ ਸਾਹਿਬ ਨੇ ਬਹੁਤ ਸਖਤ ਨਿਰਦੇਸ਼ ਜਿਹੜੇ ਐਸਐਸਪੀ ਸਾਹਿਬ ਦੀ ਮੀਟਿੰਗ ਬੁਲਾ ਕੇ ਦਿੱਤੇ ਪਰ ਲੇਕਿਨ ਉਸ ਦੇ ਵੀ ਕੋਈ ਅਸਰ ਉਹਦਾ ਵੀ ਕੋਈ ਅਸਰ ਨਹੀਂ ਹੋਇਆ ਬਹੁਤ ਅਸੀਂ ਥੈਂਕ ਯੂ ਕਰਦੇ ਹਾਂ ਸੀਐਮ ਸਾਹਿਬ ਦਾ ਵਧੀਆ ਕੰਮ ਕਰ ਰਹੇ ਨੇ ਅਸੀਂ ਕੋਈ ਉਹਨਾਂ ਦੇ ਉਹ ਇਕੱਲੇ ਕੀ ਕਰਨਗੇ ਥੱਲੇ ਸਿਸਟਮ ਸਾਡਾ ਜਿਹੜਾ ਪਹਿਲਾਂ ਅਸੀਂ 10 ਸਾਲ ਪੁਰਾਣਾ 20 ਸਾਲ ਪੁਰਾਣਾ ਉੱਥੇ ਹੀ ਸਿਸਟਮ ਖੜਾ ਹੈ ਇਲਾਕਾ ਪ੍ਰਸ਼ਾਸਨ ਭ ਕੋਈ ਦੇਖੀ ਤੁਹਾਨੂੰ ਵੀ ਕਰ ਲੈ ਜਿਹੜੀ ਕਾਪਰੀ ਹੈ ਜੀ ਇਸ ਸਭਾ ਦੇ ਵਿੱਚ ਕੋਈ ਤੁਸੀਂ ਅਗਰਵਾਲਪਾਈ ਚਾਰੇ ਨੂੰ ਦਾ ਸਮਾਸੇ ਉਹਨਾਂ ਕੋ ਪਾਰੀ ਲੋਕਾਂ ਨਾਲ ਵੀ ਕੋਈ ਮੀਟਿੰਗ ਕਰੋਗੇ ਇਸ ਮਹੌਲ ਬਿਲਕੁਲ ਜੀ ਅਸੀਂ ਸਮਾਜ ਦੇ ਵਿੱਚ ਜਿੰਨੇ ਸਾਡੇ ਮੈਂ ਅਗਰਵਾਲ ਸਭਾ ਦਾ ਪ੍ਰਧਾਨ ਤੇ ਜੁਆਇੰਟ ਸੈਕਟਰੀ ਆਮ ਆਦਮੀ ਪੰਜਾਬ ਤੇ ਜਿਹੜਾ ਡਿਸਟ੍ਰਿਕਟ ਪੰਜਾਬ ਦਾ ਜੁਆਇੰਟ ਸੈਕਟਰੀ ਆਮ ਆਦਮੀ ਅਗਰਵਾਲ ਸਭਾ ਦਾ ਹੋਣ ਦੇ ਨਾਤੇ ਮੈਂ ਪੰਜਾਬ ਲੈਵਲ ਤੇ ਇਹਨੂੰ ਗੱਲ ਰੱਖੂੰਗਾ ਤੇ ਇਹਨੂੰ ਅਸੀਂ ਅੱਗੇ ਹਸਣ ਲਈ ਵੀ ਅੱਗੇ ਆਵਾਂਗੇ